ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਪਾਲ ਸਿੰਘ ਪੰਮਾਲੀ, Be Positive Punjabi channel ਤੋਂ। ਅੱਜ ਆਪਣੇ ਨਾਲ ਸੰਤ ਸਮਾਜ ਦੇ ਬਹੁਤ ਨਾਮ ਰੱਖਣ ਵਾਲੇ, ਆਪਦਾ ਨਾਮ ਕਮਾਉਣ ਵਾਲੇ, ਪੂਰੀ ਜ਼ਿੰਦਗੀ ਆਪਣੇ ਸੰਤ ਸਮਾਜ ਦੇਣ ਵਾਲੇ ਬਾਬਾ ਸਮਸ਼ੇਰ ਸਿੰਘ ਜੀ ਸਾਡੇ ਨਾਲ ਨੇ। ਉਹਨਾਂ ਨਾਲ ਆਪਾਂ ਗੱਲਾਂ ਕਰਾਂਗੇ। ਜੇ ਪਿਛਲੀ ਆਪਣੇ ਇੱਕ ARCHNA ਨਾਮ ਦੀ ਔਰਤ ਆ ਕੇ ਸਾਡੇ ਹਰਿਮੰਦਰ ਸਾਹਿਬ ਯੋਗਾ ਕਰਦੀ ਆ, ਬੇਅਦਬੀ ਕਰਦੀ ਆ, ਬੇਅਦਬੀ ਕਰਨ ਦੀ ਕੋਸ਼ਿਸ਼ ਕਰਦੀ ਆ ਜਾਂ ਕੋਈ ਕੁਝ ਹੁੰਦਾ ਵਾ, ਉਹਦਾ ਕਾਰਨ ਪੁੱਛਦੇ ਆ ਬਾਬਾ ਇਹਨਾਂ ਕੋਲ, ਉਹਨਾਂ ਬਾਰੇ ਵਿਚਾਰ ਕਰਦੇ ਆ। ਬਾਬਾ ਜੀ ਉਹਨਾਂ ਬਾਰੇ ਕੀ ਵਿਚਾਰ ਆ? ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਬਾਬਾ ਜੀ, ਪਿਛਲੇ ਕੁਝ ਸਮੇਂ ਵਿੱਚ 21 ਜੂਨ ਨੂੰ ਇੱਕ ਘਟਨਾ ਵਾਪਰਦੀ ਆ ਆਪਣੇ ਹਰਿਮੰਦਰ ਸਾਹਿਬ ਵਿੱਚ, ਗੁਰੂ ਕੀ ਨਗਰੀ, ਜੋ ਸਭ ਲਈ ਸਾਂਝੀ ਸਾਂਝੀ ਵਾਰਤਾ ਦਾ ਪ੍ਰਤੀਕ ਆ।
ਜੀ। ਜੀ।
ਉਹਤੇ ਇੱਕ ARCHNA ਨਾਮ ਦੀ ਔਰਤ ਆਉਂਦੀ ਆ, ਯੋਗਾ ਕਰਦੀ ਆ ਤੇ ਉਹਦੇ ਨਾਲ ਸਿੱਖਾਂ ਨੂੰ ਬਹੁਤ ਠੇਸ ਪਹੁੰਚਦੀ ਆ, ਸਿੱਖ ਭਾਵਨਾ ਨੂੰ ਬਹੁਤ ਠੇਸ ਪਹੁੰਚਦੀ ਆ। ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਨੂੰ ਮੇਰੀ ਫਤਿਹ ਹੈ। ਸੋ ਜਿਹੜਾ 21 ਜੂਨ ਨੂੰ ਵਿੱਚ ਗੁਜਰਾਤ ਤੋਂ ਜਿਹੜੀ ਲੇਡੀਜ਼ ਆਈ ਆ ARCHNA, ਉਹਦੇ ਵਿੱਚ ਰਾਹ ਦੇ ਵਿੱਚ ਹੋਰ ਬਹੁਤ ਮੰਦਿਰ ਸੀ।
ਹਾਂਜੀ।
ਜੇ ਕਿਸੇ ਧਾਰਮਿਕ ਸਥਾਨ 'ਤੇ ਕਰਨੇ ਆ, ਹਿੰਦੂਆਂ ਦੇ ਬਹੁਤ ਮੰਦਿਰ ਆਉਂਦੇ ਆ, ਬੜੇ ਬੜੇ ਆਉਂਦੇ ਆ। ਜੇ ਉਹਨੇ ਅੰਮ੍ਰਿਤਸਰ ਹੀ ਕਰਨਾ ਸੀ ਤਾਂ ਦੁਰਗਾ ਮੰਦਿਰ ਬਹੁਤ ਵੱਡਾ, ਉੱਥੇ ਵੀ ਕਰ ਸਕਦੀ, ਪਰ ਉਹ ਕਿਸੇ ਸ਼ਰਧਾ ਨਾਲ ਨਹੀਂ ਆਈ ਉਹ। ਤਾਂ ਇਹ ਬਹੁਤ ਵੱਡੀ ਇੱਕ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਬਹੁਤ ਵੱਡੀ ਇੱਕ ਸਾਜ਼ਿਸ਼ ਦੇ ਅਧੀਨ ਉਹ ਇੱਥੇ ਆਈ ਆ। ਤੇ ਜਿਹੜੇ ਉਹਦੇ ਕੈਮਰੇ ਨੇ ਦਰਬਾਰ ਸਾਹਿਬ ਦੇ ਦੱਸਦੇ ਨੇ ਵੀ ਉਹਨੇ ਕਿਤੇ ਵੀ ਕਦੇ ਵੀ ਮੱਥਾ ਨਹੀਂ ਟੇਕਿਆ, ਦਰਬਾਰ ਸਾਹਿਬ ਨਹੀਂ ਗਈ ਉਹ, ਨਾ ਅਕਾਲ ਤਖਤ 'ਤੇ ਗਈ ਆ।
ਠੀਕ ਹੈ ਜੀ।
ਤੇ ਉਹਨੇ ਆਪਦਾ ਯੋਗਾ ਕੀਤਾ ਤੇ ਨਾਲ ਹੀ ਆਪਦੇ ਬੰਦੇ ਫੋਟੋ ਖਿੱਚਣ ਵਾਲੇ ਆ ਵੀ ਸਿੱਖਾਂ ਦਾ ਨਾਂ ਲਈ ਜਾਂਦੇ ਵੀ ਸਿੱਖ ਨੇ ਫੋਟੋ ਖਿੱਚੀ, ਸਿੱਖ ਨੂੰ ਕੀ ਲੋੜ ਹੈ ਫੋਟੋ ਖਿੱਚਣ ਦੀ?
ਹੂੰ
ਤੇ ਉਹਨੂੰ ਖਿੱਚ ਕੇ ਪਾਈ, ਸਾਰੇ YouTube 'ਤੇ ਪਾਇਆ ਸਾਰਾ। ਤੇ ਉਸ ਤੋਂ ਉਪਰੰਤ ਜਿਹੜਾ ਬਾਅਦ ਬਾਅਦ ਵਿੱਚ ਜੋ ਉਹਨੇ ਬਿਆਨ ਦਿੱਤੇ ਆ ਜਾਂ ਦੇ ਰਹੀ ਆ, ਇੱਕ ਪਾਸੇ ਮਾਫੀ ਮੰਗਦੀ ਆ ਉਹ ਸਿੱਖਾਂ ਤੋਂ, ਇੱਕ ਪਾਸੇ ਕਹਿ ਰਹੀ ਆ ਮੈਨੂੰ ਬਲਾਤਕਾਰ ਦੀ ਧਮਕੀਆਂ ਆ ਰਹੀਆਂ ਨੇ, ਇੱਕ ਪਾਸੇ ਕਹਿੰਦੇ ਮੈਨੂੰ ਮਾਰਨ ਦੀ ਧਮਕੀਆਂ ਆ ਰਹੀਆਂ ਨੇ।
ਹੂੰ
ਗੁਜਰਾਤ ਸਰਕਾਰ ਨੇ ਉਹਨੂੰ ਸਿਕਿਉਰਿਟੀ ਵੀ ਦਿੱਤੀ। ਇਹ ਸਾਰੀ ਇੱਕ ਸਿੱਖਾਂ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਆ ਬਹੁਤ ਵੱਡੀ।
ਹੂੰ
ਤੇ ਇਹਦੇ ਵਿੱਚ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਇਹ ਇਹਦੀ ਜਾਂਚ ਕਰਾਵੇ ਤੇ ਪਤਾ ਕਰੇ ਵੀ ਇਹਦੇ ਪਿੱਛੇ ਕੌਣ ਆ ਤੇ ਇਹਦੀ ਵੱਡੀ ਹੋਰ ਕੀ ਸਾਜ਼ਿਸ਼ ਆ। ਤੇ ਇਹ ਸਾਰੀ ਮੈਂ ਸਮਝਦਾ ਵੀ ਵੱਡੀ ਸਾਜ਼ਿਸ਼ ਸੀ।
ਜੇ ਕੋਈ ਸਿੱਖ ਜਾ ਕੇ ਨਾ ਮੰਦਿਰ ਜਾ ਕੇ ਕੋਈ ਆਪਣੀ ਗੱਲ ਕਰ ਲੈਂਦਾ, ਆਪਦੀ ਗੁਰਬਾਣੀ ਦੀ ਗੱਲ ਕਰ ਲੈਂਦਾ ਜਾਂ ਪੰਜਾਬ ਦੀ ਗੱਲ ਕਰ ਲੈਂਦਾ, ਫਿਰ ਇਸਨੇ ਰਾਮ ਮੰਦਿਰ ਜਾ ਕੇ, ਅਯੋਧਿਆ ਮੰਦਿਰ ਜਿਹਨੂੰ ਬਹੁਤ ਇਹ ਮੰਨਦੇ ਇਸ ਟਾਈਮ, ਤਾਂ ਫਿਰ ਇਹ ਉਸ ਨੂੰ ਕਿਸ ਤਰ੍ਹਾਂ ਦੇਖਦੇ? ਉਹ ਸਿੱਖ ਤੇ ਐਕਸ਼ਨ ਲੈਂਦੇ ਜਾਂ ਕੀ ਕਰਦੇ?
ਦੇਖੋ, ਹਰ ਧਰਮ ਦੀ ਆਪੋ ਆਪਣੀ ਮਰਜ਼ਾਦਾ ਹੁੰਦੀ ਆ, ਆਸਥਾ ਹੁੰਦੀ ਆ।
ਹੂੰ
ਸਾਡੀ ਆਸਥਾ ਜਿਹੜੀ ਵੈਸੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜਿਹੜਾ ਸਿੱਖ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਉਹ, ਕਿਉਂਕਿ ਗੁਰੂ ਸਾਹਿਬ ਨੇ ਜਿਹੜਾ ਹਰਿਮੰਦਰ ਸਾਹਿਬ ਦੀ ਨੀਂਹ ਪੱਥਰ ਰੱਖੀ ਹੈ, ਇਹ ਚਾਰੇ ਦਰਵਾਜ਼ੇ ਰੱਖੇ ਨੇ ਤੇ ਸਾਰੇ ਧਰਮਾਂ ਦੇ ਲੋਕ ਉੱਥੇ ਆਉਂਦੇ ਨੇ ਜਾਂ ਜਾਈਦੇ ਨੇ। ਅੱਜ ਕੱਲ੍ਹ ਦੀ ਛੁੱਟੀਆਂ ਦੇ ਵਿੱਚ ਜਾਈਦਾ, ਬਾਹਰਲੇ ਸੂਬਿਆਂ 'ਚੋਂ ਬਹੁਤ ਸਾਰੇ ਲੋਕ ਆਉਂਦੇ ਨੇ
ਹੂੰ
ਅਤੇ ਉਹ ਮੱਥਾ ਵੀ ਟੇਕਦੇ ਨੇ ਅਤੇ ਦਰਸ਼ਨ ਵੀ ਕਰਦੇ ਆ। ਅਤੇ ਉਹਨਾਂ ਨੇ ਸਵਾਲ ਕਰੀਦਾ ਵੀ ਤੁਸੀਂ ਇੱਥੇ ਕਿਵੇਂ ਆਏ? ਅਸੀਂ ਕਹਿੰਦੇ ਜੀ ਸੁਣਦੇ ਰਹੇ ਹਾਂ, TV 'ਤੇ ਦੇਖਦੇ ਹਾਂ, ਸਿੱਖਾਂ ਦਾ ਬਹੁਤ ਵੱਡਾ ਸਥਾਨ ਆ ਇਹ, ਧਾਰਮਿਕ ਸਥਾਨ, ਅਤੇ ਅਸੀਂ ਜਿੱਥੇ ਦੇਖਣ ਵਾਸਤੇ ਆਏ ਹਾਂ ਉੱਥੇ ਆਪਾਂ ਸ਼ਰਧਾ ਨਾਲ ਮੱਥਾ ਟੇਕਣ ਵੀ ਆਏ ਹਾਂ। ਚਲੋ ਭਾਵਨਾ ਹਰ ਇੱਕ ਬੰਦੇ ਦੀ ਭਾਵਨਾ ਹੈ, ਕੋਈ ਸ਼ਰਧਾ ਨਾ ਆਵੇ ਉਹਨੂੰ ਜੀ ਆਇਆਂ ਨੂੰ, ਜੇ ਕੋਈ ਸ਼ਰਾਰਤ ਨਾ ਜਾਂ ਕਿਸੇ ਸਾਜ਼ਿਸ਼ ਨਾ ਆਵੇ ਉਹ ਬਹੁਤ ਮਾੜੀ ਗੱਲ ਆ। ਇਹ ਹੁਣ ਉੱਥੇ ਰਾਮ ਮੰਦਿਰ ਚਲੀ ਜਾਂਦੀ, ਐਡਾ ਵੱਡਾ ਉੱਥੇ ਅਯੁੱਧਿਆ ਵਿੱਚ ਮੰਦਿਰ ਬਣਾਇਆ ਸਰਕਾਰ ਨੇ, ਉੱਥੇ ਚਲੀ ਜਾਂਦੀ ਇਹ। ਅਸੀਂ ਦੇਖੋ ਉੱਥੇ ਸਾਡੇ ਉੱਥੇ ਸਿੱਖਾਂ ਨੇ ਉੱਥੇ ਲੰਗਰ ਵੀ ਲਾਇਆ ਕਿ ਹਰ ਧਰਮ ਦਾ ਸਤਿਕਾਰ ਕਰਦੇ ਹਾਂ। ਸਾਨੂੰ ਸਾਡੇ ਗੁਰੂਆਂ ਨੇ ਕਿਹਾ ਵੀ ਹਰ ਧਰਮ ਮਾਨਸ ਕੀ ਜਾਤ ਸਭੇ ਏਕ ਹੈ ਪਹਿਚਾਨਬੋ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ।
ਸਹੀ ਹੈ।
ਇਹ ਸਾਰੀ ਜਿਹੜੀ ਖਲਕਤ ਆ, ਸਾਰੀ ਰੱਬ ਦੀ ਖਲਕਤ ਆ, ਸਾਰਾ ਉਹਦਾ ਨੂਰ ਹੈ। ਇਹ ਵੰਡੀਆਂ ਜਿਨ੍ਹਾਂ ਨੇ ਪਾਈਆਂ ਨੇ ਸਮਾਜ ਵਿੱਚ, ਸਾਡੇ ਲੋਕਾਂ ਨੇ ਪਾਈਆਂ ਨੇ, ਇਹ ਫਲਾਨਾ ਹੈ, ਉੱਧਰ ਹੈ, ਜੇ ਹੈ, ਉਹ ਆ। ਅਤੇ ਸਿਰਫ ਰੱਬ ਨੇ ਤੇ ਇੱਕ ਸਿਰਫ ਉਹਨੂੰ ਇਨਸਾਨ ਬਣਾਇਆ, ਇਨਸਾਨ ਬਣਾ ਕੇ ਭੇਜਿਆ। ਇਹ ਸਾਡੇ ਇਸ ਧਰਤੀ 'ਤੇ ਆਏ ਲੋਕਾਂ ਦੀਆਂ ਜਿਹੜੀਆਂ ਵੰਡੀਆਂ ਪਾਈਆਂ ਨੇ ਉਹਨੂੰ ਵੰਡ ਕੀਤੀ ਹੋਈ ਆ। ਅਤੇ ਪਰਮੇਸ਼ਰ ਨੇ, ਰੱਬ ਨੇ, ਸਾਡੇ ਗੁਰੂਆਂ ਨੇ, ਸਾਡੀ ਬਾਣੀ ਨੇ ਸਾਰਿਆਂ ਨੂੰ ਸੰਦੇਸ਼ ਇੱਕੋ ਜਿਹਾ ਦਿੱਤਾ, ਸਰਬ ਸਾਂਝਾ ਸੰਦੇਸ਼। ਉਹ ਉੱਥੇ ਜਾ ਕੇ ਦੇਖੋ ਕਿ ਸਾਰੇ ਧਰਮਾਂ ਦੇ ਲੋਕ ਮੱਥਾ ਟੇਕਦੇ ਨੇ, ਹਰਿਮੰਦਰ ਸਾਹਿਬ ਸਾਰੇ ਧਰਮਾਂ ਦੇ ਲੋਕ ਲੰਗਰ ਛਕਦੇ ਆ, ਕਿਸੇ ਨੂੰ ਕੋਈ ਤਕਲੀਫ ਨਹੀਂ। ਜੇ ਕੋਈ ਸਾਜ਼ਿਸ਼ ਅਧੀਨ ਆਵੇ ਉਹਦੀ ਸਾਨੂੰ ਤਕਲੀਫ ਹੁੰਦੀ ਆ।
ਹੂੰ
ਦੇਖੋ ਹੁਣ ਉਹ ਕਿੱਡੇ ਕਿੱਡੇ ਉਹ ਇਲਜ਼ਾਮ ਲਾਉਂਦੀ ਸਿੱਖਾਂ 'ਤੇ, ਮੈਨੂੰ ਧਮਕੀਆਂ ਦੇ ਦਿੰਦੇ ਜੀ ਸਾਡੇ 'ਤੇ, ਮੈਨੂੰ ਮਾਰਨ ਦੀ ਧਮਕੀ। ਕਿਹਨੇ ਮਾਰਨ ਦੀ ਧਮਕੀ ਦੱਸੇ ਉਹ, ਉਹਦਾ ਨਾਂ ਦੱਸੇ ਉਹ, ਉੱਥੇ ਪੁਲਿਸ ਕੰਪਲੇਂਟ ਕਰੇ ਉੱਥੇ ਵੀ ਮੈਨੂੰ ਫਲਾਣੇ ਨੇ ਧਮਕੀ ਦਿੱਤੀ ਆ, ਆਹ ਨੰਬਰ ਤੋਂ ਆਇਆ, ਅਤੇ ਕਿਹਨੇ ਉਹਨੂੰ ਕਿਹਾ ਵੀ ਮੈਂ ਤੇਰੇ ਨਾਲ ਬਲਾਤਕਾਰ।
ਸਹੀ ਹੈ।
ਇਹ ਸਾਰੀਆਂ ਸਾਜ਼ਿਸ਼ਾਂ ਨੇ ਸਿੱਖਾਂ ਨੂੰ ਬਦਨਾਮ ਕਰਨਾ।
ਇੱਥੇ ਜੇ ਦੇਖਿਆ ਜਾਵੇ ਤਾਂ ਤੁਹਾਨੂੰ ਕੀ ਲੱਗਦਾ ਉਹਨੂੰ ਉਸ ਇਹਨੂੰ ਗਲਤੀ, ਆਪਾਂ ਗਲਤੀ ਨਹੀਂ ਮੰਨਦੇ, ਆਪਾਂ ਗਲਤੀ ਨਹੀਂ ਮੰਨਦੇ, ਆਪਾਂ ਜੁਰਮ ਮੰਨਾਂਗੇ ਕਿ ਹਾਂ ਇੱਕ ਉਹਨੇ ਇੱਕ ਗਲਤੀ ਕੀਤੀ, ਜੁਰਮ ਕੀਤਾ ਵਾ, ਤੇ ਜੁਰਮ ਦੀ ਸਜ਼ਾ ਹੁੰਦੀ ਹੈ, ਉਹਨੂੰ ਸਜ਼ਾ ਦਿੱਤੀ ਜਾ ਸਕਦੀ ਹੈ, ਦਿੱਤੀ ਜਾਵੇ ਕਿ ਨਾ ਦਿੱਤੀ ਜਾਵੇ?
ਦੇਖੋ ਉਹਨੇ ਜ਼ੁਲਮ ਕੀਤਾ, ਜੇ ਜ਼ੁਲਮ ਕੀਤਾ ਤਾਂ ਹੀ ਉਹਦੇ 'ਤੇ ਜਿਹੜੀ ਸਾਡੀ ਧਾਰਾ ਸਾਡੇ ਕਾਨੂੰਨ ਦੀ 295 ਉਹਦੇ 'ਤੇ ਲੱਗੀ ਆ, ਉਹ 'ਤੇ ਅਮਲ ਹੋਣਾ ਚਾਹੀਦਾ, ਉਹ 'ਤੇ ਪਰਚਾ ਹੋ ਗਿਆ ਅਤੇ ਬਾਕੀ ਜਿਹੜੀ ਅਗਲੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ, ਜਿਹੜੀ ਕਾਨੂੰਨੀ ਪ੍ਰਕਿਰਿਆ ਹੈ ਤੇ ਉਹ ਹੋਣੀ ਚਾਹੀਦੀ ਹੈ।
ਹੂੰ ਉੱਥੇ ਜੇ ਆਪਾਂ ਦੇਖਿਆ ਜਾਵੇ, ਜੇ ਆਪਾਂ ਹੁਣ ਜਾਂਦੇ ਹਾਂ ਹਰਿਮੰਦਰ ਸਾਹਿਬ, ਆਪਾਂ ਜਾਂਦੇ ਹਾਂ ਤਾਂ ਉੱਥੇ ਪਹਿਰੇਦਾਰ ਹੁੰਦੇ ਆ, ਪੂਰੀ ਡਿਊਟੀ ਹੁੰਦੀ ਹੈ, ਕੈਮਰੇ ਲੱਗੇ ਹੋਏ ਆ, ਕੈਮਰੇ ਨੂੰ ਕੋਈ ਸਕਰੀਨ 'ਤੇ ਉੱਥੇ ਬੈਠੇ ਹੋਣਗੇ, ਉਹ ਵੀ ਉਹਨੂੰ ਕੈਮਰੇ ਨੂੰ ਦੇਖਦੇ ਹੋਣਗੇ। ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਜਿਹੜੇ ਆਪਣੇ ਕੰਮ ਕਰਦੇ ਆ, ਠੀਕ ਹੈ, ਸੇਵਾਦਾਰ ਨੇ, ਤਾਂ ਉਹਨਾਂ ਤੋਂ ਨਹੀਂ ਇਹ ਭੁੱਲ ਹੋਈ, ਉਹਨਾਂ ਦੀ ਅੱਖਾਂ ਵਿੱਚੋਂ ਕਿਵੇਂ ਰਹਿ ਗਿਆ, ਉਹ ਕਿਵੇਂ ਇਹ ਚੀਜ਼ ਕਿਵੇਂ ਹੋਈ?
ਦੇਖੋ, ਇਹ ਅਣਗਹਿਲੀ ਹੈ, ਇਹ ਸਾਡੇ ਸੇਵਾਦਾਰਾਂ ਦੀ ਅਣਗਹਿਲੀ ਆ। ਉੱਥੇ ਸਾਰੇ ਕੈਮਰੇ ਲੱਗੇ ਹੋਏ ਨੇ, ਇਹ ਕਮਰੇ 'ਤੇ ਬਹਿ ਕੇ ਇੱਕ ਬੰਦਾ ਕੈਮਰੇ ਦੇਖਦਾ ਵੀ ਹੈ ਵੀ ਕਿੱਥੇ ਕੀ ਹੋ ਰਿਹਾ, ਤੇ ਸੇਵਾਦਾਰਾਂ ਦੀ ਵੀ ਡਿਊਟੀ ਹੈ, ਪਰ ਨਾ ਤਾਂ ਕਿਸੇ ਕੈਮਰੇ ਵਾਲੇ ਨੇ ਧਿਆਨ ਦਿੱਤਾ ਇਸ ਪਾਸੇ ਵੀ ਉਹ ਦੇਖੋ ਯੋਗਾ ਕਰ ਰਹੀ ਹੈ, ਕੌਣ ਆ ਕੁੜੀ, ਕੀ ਨਹੀਂ ਕੀ ਤੋਂ ਆਗਿਆ ਲਈ ਆ ਉਹਨੇ, ਕੌਣ ਆ ਉਹ, ਤੇ ਨਾ ਸੇਵਾਦਾਰਾਂ ਨੇ ਕੋਈ ਧਿਆਨ ਦਿੱਤਾ। ਇਹ ਕਸੂਰਵਾਰ ਸੇਵਾਦਾਰ ਨੇ ਤੇ ਜਿਹੜੇ ਕਮਰੇ 'ਚ ਬਹਿ ਕੇ ਸਾਡੇ ਦੇਖਦੇ ਨੇ ਉਹ ਕੰਟਰੋਲ ਕੈਮਰਿਆਂ ਦਾ, ਉਹ ਕਸੂਰਵਾਰ, ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ।
ਚਲੋ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਇਹ ਬਾਬਾ ਸਮਸ਼ੇਰ ਸਿੰਘ ਜੀ ਨੇ ਆਪਣੇ ਵਿਚਾਰ ਰੱਖੇ, ਗੱਲਾਂ ਦੱਸੀਆਂ। ਅੱਗੇ ਸੰਗਤ ਵੀ ਇਸ ਗੱਲਾਂ ਨੂੰ ਵਿਚਾਰ ਕਰੇਗੀ, ਮੈਂ ਉਮੀਦ ਰੱਖਦਾ ਵਾਂ। ਤੇ ਜੋ ਫੈਸਲਾ ਹੁੰਦਾ ਸੰਗਤ ਦੇ ਹੱਥ ਹੁੰਦਾ, ਜਨਤਾ ਦੇ ਹੱਥ ਹੁੰਦਾ ਵਾ, ਤੁਹਾਡਾ ਫੈਸਲਾ ਸਿਰ ਮੱਥੇ। ਫਿਰ ਕਿਸੇ ਵੀਡੀਓ ਵਿੱਚ ਮਿਲਦੇ ਹਾਂ। Be Positive punjabi channel ਤੋਂ ਇੰਦਰਪਾਲ ਸਿੰਘ ਪਮਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।